ਵੀਹ ਜੂਨ ਨੂੰ ਆਪਾਂ ਖੇਤ ਦੇ ਵਿੱਚ ਲਾਈ ਸੀ ਤੇ ਅੱਜ ਹੋ ਗਈ ਹੈ ਬਾਈ ਜੁਲਾਈ, ਇੱਕ ਮਹੀਨਾ ਤੇ ਦੋ ਦਿਨ ਹੋ ਗਿਆ, ਯਾਨੀ ਬੱਤੀ ਕੁ ਦਿਨ ਹੋ ਗਿਆ ਵੈਰਾਈਟੀ ਲੱਗੀ ਨੂੰ। ਜਿਵੇਂ ਇਸ ਸਾਲ ਮੌਸਮ ਬਹੁਤ ਖੁਸ਼ਕ ਹੈ, ਗਰਮੀ ਜ਼ਿਆਦਾ ਪੈ ਰਹੀ ਹੈ, ਫਿਰ ਵੀ ਇੰਨੀ ਗਰਮੀ ਪੈਣ ਦੇ ਬਾਵਜੂਦ ਵੀ ਤੁਸੀਂ ਇਹ ਵੇਖ ਸਕਦੇ ਹੋ ਵੈਰਾਈਟੀ, ਜਿਹੜੇ ਟਿੱਲਰਸ ਹੈ ਇਹਦੇ ਅਠਾਈ ਉਨੱਤੀ ਟਿੱਲਰਸ ਆ ਰਹੇ ਆ ਤੇ ਬਾਕੀ ਜੜ ਵੀ ਇਹਦੀ ਬਹੁਤ ਡੂੰਘੀ ਹੈ। ਜੇ ਆਪਾਂ ਇਸ ਵੈਰਾਈਟੀ ਦੇ ਵਿੱਚ ਖੁਰਾਕ ਦੀ ਗੱਲ ਕਰੀਏ ਤਾਂ ਹੁਣ ਤੱਕ ਡੇਢ ਗੱਟਾ ਯੂਰੀਆ ਦਾ ਪਾ ਚੁੱਕੇ ਆ ਤੇ ਜਿਹੜੀ ਡੀਏਪੀ ਹੈ, ਡੀਏਪੀ ਦਾ ਅੱਧਾ ਗੱਟਾ ਯਾਨੀ ਪੱਚੀ ਕਿਲੋ, ਤੇ ਜਿਹੜੀ ਪੋਟਾਸ਼ ਹੈ, ਪੋਟਾਸ਼ ਆਪਾਂ ਪਾਈ ਹੈ ਕਿਸਾਨ ਵੀਰੋ, ਜਿਹੜੀ ਮਿਰਚਾਂ ਹੀ ਹੁੰਦੀਆਂ, ਮਿਊਰੂ ਮਿਰਚਾਂ ਹੁੰਦੀਆਂ, ਮਿਊਰੇਟ ਆਫ ਪੋਟਾਸ਼ ਪੱਚੀ ਕਿਲੋ ਉਹ ਪਾਈ ਹੈ। ਤੇ ਬਾਕੀ ਜਿਹੜੀ ਜਿੰਕ ਹੈ, ਜਿੰਕ ਆਪਾਂ ਕਿਸਾਨ ਵੀਰੋ ਪਾਈ ਹੈ ਸ਼੍ਰੀ ਰਾਮ ਦੀ, ਜਿਹੜੀ ਤੇਤੀ ਪਰਸੈਂਟ ਆਉਂਦੀ ਹੈ, ਉਹ ਦਸ ਕਿਲੋ ਆਪਾਂ ਜਿੰਕ ਪਾਈ ਹੈ ਇੱਕ ਕਿੱਲੇ ਦੇ ਵਿੱਚ, ਚਾਰ ਕਿਲੋ ਇੱਕ ਕਿੱਲੇ ਦੇ ਵਿੱਚ ਪੈਂਦਾ ਉਹ। PHYRO BaCo G ਹੈ, ਐਨ ਪੀ ਕੇ ਕੰਸੋਰਟੀਆ, ਉਹਦੇ ਵਿੱਚ ਜਿਹੜੇ ਬੈਕਟੀਰੀਆ ਐਨ ਪੀ ਕੇ ਵਾਲੇ ਹੁੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ, ਇਹ ਵੀਡੀਓ ਬਣਾ ਰਹੇ ਆ ਆਪਾਂ ਜਿਹੜਾ PIONEER ਕੰਪਨੀ ਦਾ ਆਉਂਦਾ ਅਠਾਈ ਪੀ ਸਤਾਹਠ ਝੋਨਾ, ਹਾਈਬ੍ਰਿਡ ਝੋਨਾ, ਉਸ ਵੈਰਾਈਟੀ ਦੇ ਬਣਾ ਰਹੇ ਆ। ਇਹ ਵੈਰਾਈਟੀ ਲਗਾਉਂਦਿਆਂ ਨੂੰ ਕਿਸਾਨ ਵੀਰੋ ਆਪਾਂ ਨੂੰ ਜਿਹੜੇ ਚਾਰ ਪੰਜ ਸਾਲ ਹੋ ਗਏ ਆ, ਇਹੀ ਵੈਰਾਈਟੀ ਲਗਾਉਣੇ ਆ। ਇਹਦਾ ਜਿਹੜਾ ਝਾੜ ਆ, ਝਾੜ ਇਹਦਾ ਬਹੁਤ ਵਧੀਆ ਰਹਿੰਦਾ, ਯਾਨੀ ਪਚਾਨਵੇਂ ਜਾਂ ਸੌ ਗੱਟੇ, ਪਚਾਨਵੇਂ ਜਾਂ ਸੌ ਗੱਟਾ ਇੱਕ ਕਿੱਲੇ ਦਾ ਨਿਕਲ ਹੀ ਆਉਂਦਾ ਆਰਾਮ ਨਾਲ। ਬਾਕੀ ਜੇ ਗੱਲ ਕਰੀਏ ਇਹਦੇ ਤੇ ਖਰਚੇ ਦੀ, ਤਾਂ ਖਰਚਾ ਇਹਦਾ ਦੂਸਰੀਆਂ ਵੈਰਾਈਟੀਆਂ ਦੇ ਮੁਕਾਬਲੇ ਬਹੁਤ ਘੱਟ ਹੈ, ਅੱਧਾ ਹੀ ਖਰਚਾ ਹੈ। ਬਾਕੀ ਜੇ ਗੱਲ ਕਰੀਏ ਬਿਮਾਰੀਆਂ ਦੀ, ਤਾਂ ਬਿਮਾਰੀਆਂ ਵੀ ਉਹਨੂੰ ਬਹੁਤ ਘੱਟ ਆਉਂਦੀਆਂ, ਜਿਵੇਂ ਹਲਦੀ ਰੋਗ ਹੋ ਗਿਆ ਜਾਂ ਫੰਗਸ ਹੋ ਗਈ, ਉਹ ਬਿਮਾਰੀਆਂ ਬਹੁਤ ਘੱਟ ਆਉਂਦੀਆਂ। ਜਿਹੜੀ ਇਹਦੇ ਡਿੱਗਣ ਦੀ ਸਮੱਸਿਆ ਆ ਜਾਂਦੀ ਆ, ਉਹ ਉਸ ਜਗ੍ਹਾ ਤੇ ਆਉਂਦੀ ਹੈ ਜਿੱਥੇ ਕਿਸਾਨ ਵੀਰੋ ਤੁਸੀਂ ਰੇਹ ਜ਼ਿਆਦਾ ਪਾ ਦਿੰਦੇ ਹੋ, ਯੂਰੀਆ ਰੇਹ। ਯੂਰੀਆ ਰੇਹ ਪਾਉਣ ਨਾਲ ਇਹ ਵੈਰਾਈਟੀ ਜਿਹੜੀ ਹੈ ਕੱਦ ਜ਼ਿਆਦਾ ਕਰ ਜਾਂਦੀ ਹੈ ਤੇ ਫਿਰ ਡਿੱਗਣ ਦੀ ਸਮੱਸਿਆ ਆ ਜਾਂਦੀ ਹੈ। ਬਾਕੀ ਜਿਹੜਾ ਇਹਦਾ ਝਾੜ ਹੈ, ਝਾੜ ਇਹਦਾ ਡਿੱਗੇ ਦਾ ਵੀ ਵਧੀਆ ਰਹਿੰਦਾ, ਅੱਸੀ ਪਚਾਸੀ ਮਣ ਆਰਾਮ ਨਾਲ ਫੇਰ ਵੀ ਝਾੜ ਆਪਾਂ ਨੂੰ ਇਹ ਵੈਰਾਈਟੀ ਦੇ ਹੀ ਜਾਂਦੀ ਹੈ। ਤੇ ਬਾਕੀ ਜੇ ਗੱਲ ਕਰੀਏ ਕਿਸਾਨ ਵੀਰੋ ਆਪਣੇ ਇਹ ਵੈਰਾਈਟੀ ਦੀ, ਤਾਂ ਇਹ ਵੈਰਾਈਟੀ ਵੀਹ ਜੂਨ ਨੂੰ ਆਪਾਂ ਖੇਤ ਦੇ ਵਿੱਚ ਲਾਈ ਸੀ ਤੇ ਅੱਜ ਹੋ ਗਈ ਹੈ ਬਾਈ ਜੁਲਾਈ, ਇੱਕ ਮਹੀਨਾ ਤੇ ਦੋ ਦਿਨ ਹੋ ਗਿਆ, ਯਾਨੀ ਬੱਤੀ ਕੁ ਦਿਨ ਹੋ ਗਿਆ ਵੈਰਾਈਟੀ ਲੱਗੀ ਨੂੰ। ਜਿਵੇਂ ਇਸ ਸਾਲ ਮੌਸਮ ਬਹੁਤ ਖੁਸ਼ਕ ਹੈ, ਗਰਮੀ ਜ਼ਿਆਦਾ ਪੈ ਰਹੀ ਹੈ, ਫਿਰ ਵੀ ਇੰਨੀ ਗਰਮੀ ਪੈਣ ਦੇ ਬਾਵਜੂਦ ਵੀ ਤੁਸੀਂ ਇਹ ਵੇਖ ਸਕਦੇ ਹੋ ਵੈਰਾਈਟੀ, ਜਿਹੜੇ ਟਿੱਲਰਸ ਹੈ ਇਹਦੇ ਅਠਾਈ ਉਨੱਤੀ ਟਿੱਲਰਸ ਆ ਰਹੇ ਆ ਤੇ ਬਾਕੀ ਜੜ ਵੀ ਇਹਦੀ ਬਹੁਤ ਡੂੰਘੀ ਹੈ। ਜੇ ਆਪਾਂ ਇਸ ਵੈਰਾਈਟੀ ਦੇ ਵਿੱਚ ਖੁਰਾਕ ਦੀ ਗੱਲ ਕਰੀਏ ਤਾਂ ਹੁਣ ਤੱਕ ਡੇਢ ਗੱਟਾ ਯੂਰੀਆ ਦਾ ਪਾ ਚੁੱਕੇ ਆ ਤੇ ਜਿਹੜੀ ਡੀਏਪੀ ਹੈ, ਡੀਏਪੀ ਦਾ ਅੱਧਾ ਗੱਟਾ ਯਾਨੀ ਪੱਚੀ ਕਿਲੋ, ਤੇ ਜਿਹੜੀ ਪੋਟਾਸ਼ ਹੈ, ਪੋਟਾਸ਼ ਆਪਾਂ ਪਾਈ ਹੈ ਕਿਸਾਨ ਵੀਰੋ, ਜਿਹੜੀ ਮਿਰਚਾਂ ਹੀ ਹੁੰਦੀਆਂ, ਮਿਊਰੂ ਮਿਰਚਾਂ ਹੁੰਦੀਆਂ, ਮਿਊਰੇਟ ਆਫ ਪੋਟਾਸ਼ ਪੱਚੀ ਕਿਲੋ ਉਹ ਪਾਈ ਹੈ। ਤੇ ਬਾਕੀ ਜਿਹੜੀ ਜਿੰਕ ਹੈ, ਜਿੰਕ ਆਪਾਂ ਕਿਸਾਨ ਵੀਰੋ ਪਾਈ ਹੈ ਸ਼੍ਰੀ ਰਾਮ ਦੀ, ਜਿਹੜੀ ਤੇਤੀ ਪਰਸੈਂਟ ਆਉਂਦੀ ਹੈ, ਉਹ ਦਸ ਕਿਲੋ ਆਪਾਂ ਜਿੰਕ ਪਾਈ ਹੈ ਇੱਕ ਕਿੱਲੇ ਦੇ ਵਿੱਚ, ਤੇ ਬਾਕੀ ਜਿਹੜੀ ਦਾਣੇਦਾਰ ਸਲਫਰ ਨੱਬੇ ਪਰਸੈਂਟ ਦਸ ਕਿਲੋ ਉਹ ਪਾਈ ਹੈ। ਅੱਜ ਇਹ ਵੈਰਾਈਟੀ ਲੱਗੀ ਨੂੰ ਬੱਤੀ ਦਿਨ ਹੋ ਗਏ ਆ, ਤੁਸੀਂ ਆਪ ਹੀ ਦੇਖ ਸਕਦੇ ਹੋ ਵੈਰਾਈਟੀ ਬਹੁਤ ਵਧੀਆ ਖੜੀ ਹੈ, ਫੋਟ ਵੀ ਬਹੁਤ, ਫੁਟਾਰਾ ਵੀ ਬਹੁਤ ਹੈ। ਇੱਕ ਕਿਸਾਨ ਵੀਰੋ ਆਪਾਂ ਅਨੇਰਾ ਦਾ ਪ੍ਰੋਡਕਟ ਪਾਇਆ PHYRO BaCo G, ਉਹ ਉਸ ਪ੍ਰੋਡਕਟ ਦਾ ਵੀ ਬਹੁਤ ਵਧੀਆ ਰਿਜ਼ਲਟ ਆਇਆ। ਉਸ ਨੂੰ ਪਾਏ ਨੂੰ ਅੱਜ ਇੱਥੇ ਦਸ ਦਿਨ ਹੋ ਗਏ ਆ। ਚਾਰ ਕਿਲੋ ਇੱਕ ਕਿੱਲੇ ਦੇ ਵਿੱਚ ਪੈਂਦਾ ਉਹ PHYRO BaCo G ਐਨ ਪੀ ਕੇ ਕੰਸੋਰਟੀਆ। ਉਹਦੇ ਵਿੱਚ ਜਿਹੜੇ ਬੈਕਟੀਰੀਆ ਐਨ ਪੀ ਕੇ ਵਾਲੇ ਹੁੰਦੇ ਆ, ਉਹ ਜਦੋਂ ਆਪਾਂ ਕਿਸਾਨ ਵੀਰੋ ਖੇਤ ਦੇ ਵਿੱਚ ਪਾ ਦਿੰਨੇ ਆ, ਜਿਹੜੀ ਆਪਣੀ ਖਾਦ ਪਾਈ ਹੁੰਦੀ ਹੈ ਉਹ ਜੈਕ ਵੱਜ ਜਾਂਦਾ ਤੇ ਬੂਟਾ ਜਿਹੜਾ ਝੱਕਦਾ ਨਹੀਂ ਗਾ, ਤੇ ਉਹ ਬੈਕਟੀਰੀਆ ਹੁੰਦੇ ਆ, ਉਹਨੇ ਜਿਹੜੇ ਜਿਹੜੀ ਖੁਰਾਕ ਹੈ ਜਦੋਂ ਆਪਾਂ ਪਾ ਦਿੰਨੇ ਆ ਬੂਟੇ ਨੂੰ ਲੱਗਣ ਲੱਗ ਜਾਂਦੀ ਹੈ, ਤੇ ਜਿਹੜਾ ਆਪਣਾ ਵਾਹਣ ਹੈ ਵਾਹਣ ਵੀ ਪੋਲਾ ਰਹਿੰਦਾ, ਤੇ ਜਿਹੜੀ ਜੜ ਹੈ ਜੜ ਤੁਸੀਂ ਦੇਖ ਸਕਦੇ ਹੋ ਜੜ ਡੂੰਘੀ ਜਾਂਦੀ ਹੈ ਤੇ ਚਿੱਟੀ ਹੋ ਜਾਂਦੀ ਹੈ। ਬਾਕੀ ਕਿਸਾਨ ਵੀਰੋ ਜੇਕਰ ਤੁਸੀਂ ਵੀ ਇਹ ਵੈਰਾਈਟੀ ਲਾਈ ਹੈ ਜਾਂ ਲਗਾਉਣੇ ਆ ਤਾਂ ਤੁਸੀਂ ਵੀ ਕਮੈਂਟ ਦੇ ਵਿੱਚ ਦੱਸੋ ਤੁਹਾਡੇ ਇਸ ਵੈਰਾਈਟੀ ਦਾ ਕਿਵੇਂ ਝਾੜ ਰਹਿੰਦਾ। ਬਾਕੀ ਆਪਾਂ ਨੂੰ ਤਾਂ ਕਿਸਾਨ ਵੀਰੋ ਜਿਹੜੇ ਚਾਰ ਪੰਜ ਸਾਲ ਹੋ ਗਏ ਵੈਰਾਈਟੀ ਲਾਉਂਦਿਆਂ ਨੂੰ, ਆਪਣੇ ਤਾਂ ਝਾੜ ਜਿਹੜਾ ਇਹਦਾ ਬਹੁਤ ਵਧੀਆ ਰਹਿੰਦਾ ਤੇ ਖਰਚਾ ਵੀ ਬਹੁਤ ਘੱਟ ਹੈ। ਬਸ ਇਹ ਜੇਕਰ ਤੁਸੀਂ ਕਿਸਾਨ ਵੀਰੋ ਪਹਿਲੀ ਵਾਰੀ ਲਾਈ ਹੈ ਤਾਂ ਬਸ ਇਹਦਾ ਇੱਕ ਧਿਆਨ ਰੱਖਣਾ, ਜਿਹੜੀ ਇਹਦੇ 'ਚ ਯੂਰੀਆ ਘੱਟ ਤੋਂ ਘੱਟ ਹੀ ਪਾਓ, ਕਿਉਂ ਜ਼ਿਆਦਾ ਯੂਰੀਆ ਪਾਉਣ ਨਾਲ ਇਹਦੇ ਡਿੱਗਣ ਦੀ ਸਮੱਸਿਆ ਆ ਹੀ ਜਾਂਦੀ ਹੈ, ਕੱਦ ਇਹ ਜ਼ਿਆਦਾ ਕਰ ਜਾਂਦਾ। ਬਾਕੀ ਕਿਸਾਨ ਵੀਰੋ ਆਪਾਂ ਇਸੇ ਵੈਰਾਈਟੀ ਤੇ ਹੋਰ ਵੀ ਵੀਡੀਓ ਲਿਆਉਂਦੇ ਰਵਾਂਗੇ। ਤੁਸੀਂ ਇਸ ਵੀਡੀਓ ਨੂੰ ਜੇ ਵਧੀਆ ਲੱਗੀ ਤਾਂ ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਅਗਲੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਹੁਣ ਜਿਵੇਂ ਇਹਦੇ 'ਚ ਪੱਤਾ ਲਵੇਟ ਜਾਂ ਗੋਭ ਦੀ ਸੁੰਡੀ ਹੈ, ਉਹਦੀ ਸਮੱਸਿਆ ਕਿਤੇ ਜ਼ਿਆਦਾ ਆ ਜਾਂਦੀ ਹੈ, ਜਿੱਥੇ ਆਪਣੇ ਤੋਂ ਖਾਦ ਜ਼ਿਆਦਾ ਪੈ ਜਾਂਦੀ ਹੈ। ਆਪਾਂ ਤਾਂ ਉੱਥੇ ਕਿਸਾਨ ਵੀਰੋ ਜਿੱਥੇ ਇਹ ਹਾਈਬ੍ਰਿਡ ਝੋਨਾ ਲੱਗਿਆ PIONEER ਦਾ, ਉੱਥੇ ਪਦਾਨ ਹੀ ਪਾਉਣੇ ਆ ਆਏ ਸਾਲ ਹੀ। ਪਦਾਨ ਪਾਉਣ ਨਾਲ ਜਿਹੜਾ ਝੋਨੇ ਦੇ ਵਿੱਚ ਗੋਭ ਦੀ ਸੁੰਡੀ ਦੀ ਸਮੱਸਿਆ ਬਹੁਤ ਘੱਟ ਆਉਂਦੀ ਹੈ। ਪੰਜਾਹ ਕੁ ਦਿਨ ਤੋਂ ਪਾ ਦਿੰਨੇ ਆ ਆਏ ਸਾਲ ਹੀ। ਕੀ ਆਪਾਂ ਮਿਲਦੇ ਹਾਂ ਕਿਸਾਨ ਵੀਰੋ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।